ਹੈਲੋ।
ਹੈਲੋ, ਹਾਂਜੀ।
ਹਾਂ ਬਾਈ, ਸਤਿ ਸ੍ਰੀ ਅਕਾਲ ਬਾਈ, ਹੈਪੀ ਬਾਈ ਜੀ ਬੋਲਦੇ ਹੋ?
ਹਾਂ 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 ਬਾਈ ਜੀ, ਸਤਿ ਸ਼੍ਰੀ ਅਕਾਲ।
ਤੇ ਹੈਪੀ ਬਾਈ, ਮੈਂ ਸੁੱਖੀ ਸ਼ੇਰਗਿੱਲ ਬੋਲਦਾ Panjaab Paidavar ਚੈਨਲ ਤੋਂ। ਹੋਰ ਠੀਕ ਹੋ ਬਾਈ?
ਠੀਕ ਠਾਕ ਵੀਰੇ, ਤੁਸੀਂ ਸੁਣਾਓ?
ਤੇ ਵਧੀਆ ਵਧੀਆ। ਹੈਪੀ ਬਾਈ, ਜਿਵੇਂ ਆਪਾਂ ਦੇਖਿਆ ਸੀਗਾ ਵੀ ਕੱਲ ਆਪਾਂ ਇੱਕੀ ਅਗਸਤ ਵਾਲੀ ਸ਼ਾਮ ਨੂੰ ਵੀ ਗੱਗੜਪੁਰ ਪਿੰਜਰੇ ਲਾਏ ਸੀਗੇ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਉਹ ਪਿੰਜਰਿਆਂ ਦੇ ਵਿੱਚ ਫਿਰ ਰਾਤ ਨੂੰ ਕੋਈ ਅਪਡੇਟ ਹੋਈ ਆ ਵੀ ਕੋਈ ਆਇਆ ਜਾਨਵਰ ਜਾਂ ਕਿਵੇਂ ਹੈ?
ਨਹੀਂ ਨਹੀਂ ਵੀਰੇ, ਉਹ 'ਚ ਨਹੀਂ ਆਇਆ ਹੈਗਾ ਵੀਰੇ।
ਅੱਛਾ, ਉਹ 'ਚ ਨਹੀਂ ਆਇਆ।
ਨਾ, ਸਾਡੇ ਪਿੰਡ ਗੇੜੇ ਦੇ ਕੇ ਗਿਆ ਵੀਰੇ।
ਤੁਹਾਡੇ ਬਲਵਾੜ ਦੇ ਵਿੱਚ?
ਹਾਂਜੀ ਹਾਂ, ਇੱਕ ਕਲੌਦੀ ਵੀਰੇ ਕੈ ਉਹ 'ਚ ਆਇਆ ਕੈਮਰੇ 'ਚ।
ਅੱਛਾ, ਮੰਨ ਲਾ ਜਿਵੇਂ
ਹਾਂ, ਘਰ ਦੇ ਅੱਗੇ ਆਇਆ ਸੀ ਵੀਰੇ, ਪਈ ਰਸਤੇ 'ਚ ਪਈ ਆ।
ਅੱਛਾ ਜੀ।
ਹਾਂ ਹਾਂ, ਉੱਥੇ ਵੀਰੇ ਕੈਮਰੇ ਆ, ਕੈ ਕੈਮਰਿਆਂ 'ਚ ਮਤਲਬ ਸੱਤਰ ਪਰਸੈਂਟ ਤਾਂ ਪੂਰਾ ਦਿਖ ਰਿਹਾ, ਥੋੜ੍ਹੇ ਕੈਮਰੇ ਮੱਧਮ ਜਿਹੇ ਸੀ, ਉਹਦੇ ਕਾਰਨ ਪੂਰਾ ਦਿਖਾਈ ਨਹੀਂ ਦਿੱਤਾ, ਪਰ ਉਹ ਪਤਾ ਲੱਗਦਾ ਵੀ ਉਹ।
ਹਾਂ ਹਾਂ, ਇੱਕ ਮੀਂਹ ਮੂੰਹ ਕਰਕੇ ਵੀ ਥੋੜਾ ਜਿਹਾ ਕੈਮਰਿਆਂ ਤੇ ਉਹ ਹੋ ਜਾਂਦਾ ਹਨਾ।
ਹਾਂ ਹਾਂ, ਬਾਕੀ ਪੈੜਾਂ ਦਿਖ ਰਹੀਆਂ ਨੇ ਵੀਰੇ, ਬਾਕੀ ਬਾਰਿਸ਼ ਕਰਕੇ ਭਿੱਜ ਗਏ।
ਤੇ ਬਾਈ ਜੇ ਆਪਾਂ ਗੱਲ ਕਰੀਏ, ਜਿਵੇਂ ਗੱਗੜਪੁਰ ਪਿੰਡ ਤਾਂ ਸਾਈਡ ਤੇ ਆ ਗਿਆ ਹਨਾ, ਵਿਚਾਲੇ ਬਲਵਾੜ ਖੁਰਦ ਤੇ ਬਲਵਾੜ ਕਲਾਂ ਆ ਗਿਆ, ਤੇ ਉਦੋਂ ਇੱਧਰ ਫਿਰ ਕਲੌਦੀ ਆ ਗਿਆ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂ ਹਾਂ ਜੀ, ਜਿੱਥੇ ਆਪਾਂ ਪੈਟਰੋਲ ਪੰਪ
ਵੀ ਆਪਾਂ ਲਾਈਏ, ਹਾਂ ਹਾਂ ਹਾਂ
ਉਹ ਦੂਜੇ ਪਾਸੇ ਕਲੌਦੀ ਆ ਵੀਰੇ, ਜਿੱਥੇ ਸਾਡੇ ਘਰ ਨੇ।
ਹਾਂ, ਜਿੱਥੇ ਆਪਾਂ ਪੈਟਰੋਲ ਪੰਪ ਤੇ ਵੀਡੀਓ ਬਣਾਈ ਸੀ, ਇਹਦਾ ਮਤਲਬ ਵੀ ਫਿਰ ਉਹ ਬਾਈ ਗੱਗੜਪੁਰ ਵਾਲੇ ਪਾਸਿਓਂ ਰਾਤ ਟਲ ਕੇ ਵੀ ਉੱਥੇ ਬੰਦਿਆਂ ਦਾ ਤੋਰਾ ਫੇਰਾ ਬਾਹਲਾ ਹੋ ਗਿਆ ਹਨਾ, ਵੀ ਉੱਥੋਂ ਫਿਰ ਕਲੌਦੀ ਵਾਲੇ ਪਾਸੇ ਨੂੰ ਖਿਸਕ ਗਿਆ।
ਹਾਂ ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਜਿਹੜੀ ਬਾਈ ਇਹ ਘਰ ਦੀ ਸੀਸੀਟੀਵੀ ਫੁਟੇਜ ਆਈ ਆ, ਇਹ ਘਰ ਕਿੱਥੇ ਜੇ ਰਹਿ ਜਾਂਦਾ, ਪਿੰਡ ਦੇ ਵਿੱਚ ਆ ਜਾਂ ਕਿੱਥੇ ਜੇ ਆ ਜਾਂਦਾ?
ਬ ਬਾਹਰ ਆ ਵੀਰੇ, ਕਲੌਦੀ ਤੋਂ ਨਿਕਲਣ ਸਾਰੇ ਪਿੰਡ ਨਾ ਬਾਹਰ ਬਾਹਰ ਆ।
ਅੱਛਾ, ਬਾਹਰ ਬਾਹਰ ਹੈਗਾ, ਠੀਕ ਆ।
ਹਾਂਜੀ ਹਾਂਜੀ।
ਤੇ ਬਾਈ ਜੇ ਆਪਾਂ ਇਹਦੀ ਲਾਈਏ ਵੀ ਕਿੰਨੇ ਕੁ ਟਾਈਮ ਦੀ ਆਈ ਆ, ਵੀ ਉਹਦੇ ਵਿੱਚ ਵੀ ਕਿੰਨੇ ਕੁ ਵਜੇ ਦਾ ਟਾਈਮ ਹੋਊਗਾ ਤੁਹਾਡੇ ਹਿਸਾਬ ਨਾਲ?
ਰਾਤ ਨੂੰ ਇੱਕ ਵੱਜ ਕੇ ਬਿਆਲੀ ਮਿੰਟ ਦਾ ਟਾਈਮ ਸੀ ਵੀਰੇ।
ਤੇ ਇੱਕ ਵੱਜ ਕੇ ਬਿਆਲੀ ਮਿੰਟ ਦਾ, ਠੀਕ ਹੈ।
ਹਾਂਜੀ ਵੀ।
ਤੇ ਬਾਈ ਜੇ ਆਪਾਂ ਇਹਦਾ ਐਂ ਦੇਖੀਏ ਵੀ ਜਿਵੇਂ ਇਹਦੀ ਤੋਰ ਵਗੈਰਾ ਦੀ ਹਨਾ, ਤਾਂ ਤੋਰ ਤੋਂ ਆਪਾਂ ਨੂੰ ਐਂ ਨਹੀਂ ਲੱਗਦਾ ਜਿਵੇਂ ਕੁੱਤਾ ਦੀ, ਕੁੱਤਾ ਤਾਂ ਇਸ ਤਰ੍ਹਾਂ ਤੁਰਦਾ ਨਹੀਂ ਨਾ, ਜੇ ਆਪਾਂ ਕੁੱਤੇ ਦੀ ਤੋਰ ਦੇਖੀਏ।
ਹਾਂ, ਨਹੀਂ ਵੀਰੇ, ਇਹ ਕੁੱਤਾ ਨਹੀਂ ਹੈਗਾ ਜੀ, ਇਹਦਾ ਕਿਉਂਕਿ ਪੈੜਾਂ ਤੋਂ ਸਾਰਾ ਪਤਾ ਲੱਗਿਆ ਵੀਰੇ, ਇਹ ਤੇਂਦੂਆ ਜਾਂ ਚਿੱਤਾ ਜਾਂ ਇਹ ਇਸ ਟਾਈਪ ਆ ਵੀਰੇ ਇਹ।
ਅੱਛਾ, ਠੀਕ ਹੈ। ਜਿਵੇਂ ਬਈ ਮੈਂ ਵੀ ਹੁਣ ਨਾ ਜਦੋਂ ਤੁਹਾਡੇ ਵਾਲੀ ਵੀਡੀਓ ਜਦੋਂ ਗੌਰ ਨਾਲ ਦੇਖੀਏ, ਜਿਵੇਂ ਇੱਕ ਤਾਂ ਇਹਦੀ ਤੋਰ ਪਲੱਸ ਜਿਹੜੀ ਪੂਛ ਮੁੜੀ ਹੁੰਦੀ ਆ ਮਗਰੋਂ।
ਹਾਂ, ਪੂਛ ਲੰਮੀ ਆ ਵੀਰੇ ਇਹਦੀ।
ਹਾਂ, ਪੂਛ ਤੋਂ ਇਹ ਚੀਜ਼ ਸ਼ੋਅ ਹੁੰਦੀ ਹੈਗੀ।
ਹਾਂਜੀ ਹਾਂਜੀ।
ਹਾਂ, ਪੂਛ ਤੋਂ ਇਹ ਚੀਜ਼ ਸ਼ੋਅ ਹੁੰਦੀ ਆ ਵੀ ਹਾਂ ਬਾਈ ਤੇਂਦੂਆ ਜਾਂ ਚੀਤਾ ਗਾ। ਤੇ ਉਦੋਂ ਬਾਅਦ ਫਿਰ ਕੋਈ ਮੰਨ ਲਓ ਵੀ ਪ੍ਰਸ਼ਾਸਨ ਦਾ ਬੰਦਾ ਆਏ ਕੋਈ, ਉਦੋਂ ਬਾਅਦ ਉਹਨਾਂ ਨੇ ਕੋਈ ਦੱਸੀ ਗੱਲਬਾਤ?
ਹਾਂਜੀ, ਪੂਛ। ਉਹ ਤਿੰਨ ਵਜੇ ਆਉਣ ਨੂੰ ਕਹਿੰਦੇ ਸੀ ਵੀਰੇ ਉਹ, ਅਸੀਂ ਅੱਜ ਬਾਹਰ ਚਲੇ ਗਏ ਸੀ ਤੇ ਬੇਅੰਤ ਨੂੰ ਪਤਾ ਵੀਰੇ, ਬਾਕੀ ਦੂਜੇ ਉਹਨੂੰ ਦੋ ਮਿੱਤਰ ਮੁੰਡੇ ਨੂੰ।
ਅੱਛਾ, ਆਪਣੇ ਜਿਹੜੇ ਉਹ ਬਾਈ ਬੇਅੰਤ ਜੀ ਨੇ, ਜਿਹੜਾ ਬਾਈ ਗਿਆਨੀ, ਅੱਛਾ, ਉਹਨਾਂ ਦਾ ਨੰਬਰ ਬਾਈ ਤੁਸੀਂ ਸਾਨੂੰ ਕਰੋਗੇ ਸੈਂਡ WhatsApp ਤੇ ਜੀ?
ਹਾਂਜੀ ਹਾਂ ਹਾਂ ਗਿਆਨੀ ਹਾਂ। ਹਾਂ ਹਾਂ ਵੀਰੇ, ਉਹ ਨੰਬਰ ਸੈਂਡ ਕਰ ਦਿਆਂ ਤੁਹਾਨੂੰ, ਤੁਸੀਂ ਬਾਕੀ ਉਹਨਾਂ ਨਾਲ ਗੱਲ ਕਰੋ।
ਹਾਂ, ਨੰਬਰ ਕਰ ਦਿਓ ਸੈਂਡ ਬਾਈ।
ਬਾਕੀ ਅਸੀਂ ਸਾਢੇ ਚਾਰ ਪੰਜ ਵਜੇ ਪਹੁੰਚਾਂਗੇ ਅਸੀਂ ਘਰ।
ਬਾਕੀ ਠੀਕ ਆ, ਬਾਕੀ ਕੋਈ ਵੀ ਕੋਈ ਅਪਡੇਟ ਮਿਲਦੀ ਆ ਬਾਈ ਜ਼ਰੂਰ ਦੱਸਿਓ। ਤੇ ਤੁਹਾਡਾ ਇਹਦੇ ਲਈ ਬਾਈ ਬਹੁਤ ਬਹੁਤ ਧੰਨਵਾਦ।
ਠੀਕ ਹੈ।
ਤੇ ਜਿਹੜਾ ਤੁਸੀਂ ਬਾਈ ਆਪਦੇ ਵੱਲੋਂ ਵੀ ਬਹੁਤ ਜ਼ੋਰ ਲਾ ਰੱਖਿਆ ਹਨਾ, ਆਪਦੇ ਵੱਲੋਂ ਸਾਰੇ ਯਾਰ ਮਿੱਤਰ ਇਕੱਠੇ ਹੋ ਕੇ ਇੱਕ ਲੋਕ ਸੇਵਾ ਕੀ, ਮੈਂ ਤਾਂ ਕਹਿੰਦਾ ਬਾਈ ਸਭ ਤੋਂ ਵੱਡੀ ਇਹ ਲੋਕ ਸੇਵਾ ਗੀ, ਜਿਹੜਾ ਤੁਸੀਂ ਬਾਈ ਇੰਨਾ ਉਪਰਾਲਾ ਕਰ ਰਹੇ ਹੋਗੇ ਆਪਦੀ ਜਾਨ ਜੋਖਮ ਦੇ ਵਿੱਚ ਪਾ ਕੇ, ਜਿਹੜਾ ਬੰਦਾ ਜਿਹੜਾ ਕਿਸੇ ਪਿੱਛੇ ਉਹ ਕਰਦਾ ਹਨਾ।
ਠੀਕ ਹੈ। ਠੀਕ ਹੈ। ਉਹ ਤਾਂ ਹੈ ਵੀਰੇ।
ਤੇ ਬਹੁਤ ਵਧੀਆ ਉਪਰਾਲਾ ਬਾਈ ਤੁਹਾਡਾ, ਧੰਨਵਾਦ ਬਹੁਤ ਬਹੁਤ।
ਹਾਂਜੀ ਹਾਂਜੀ ਵੀਰੇ, ਇਹ ਤਾਂ ਹੈ।
ਮੈਨੂੰ ਭੇਜਿਓ ਬਾਈ ਜੀ WhatsApp ਤੇ ਬੇਅੰਤ ਬਾਈ ਦਾ ਨੰਬਰ।
ਨੰਬਰ ਭੇਜ ਦਿੰਦਾ।
ਹਾਂ, ਭੇਜ ਦਿਓ ਬਾਈ ਜੀ, thank you.
ਹੈਲੋ। ਹਾਂ ਬਾਈ ਜੀ, ਬੇਅੰਤ ਬਾਈ ਬੋਲਦੇ ਹੋ?
ਹੈਲੋ। ਹਾਂਜੀ ਹਾਂਜੀ।
ਹਾਂ ਬੇਅੰਤ ਬਾਈ, ਸਤਿ ਸ਼੍ਰੀ ਅਕਾਲ ਜੀ। ਬਾਈ ਮੈਂ ਸੁੱਖੀ ਸ਼ੇਰਗਿੱਲ ਬੋਲਦਾ ਜੀ, Panjaab Paidavar ਚੈਨਲ ਤੋਂ।
ਬਾਈ ਜੀ, ਕੀ ਹਾਲ, ਠੀਕ ਠਾਕ ਹੋ?
ਵਧੀਆ ਵਧੀਆ, ਹੋਰ ਠੀਕ ਹੋ ਤੁਸੀਂ? ਠੀਕ ਹੋ ਬਾਈ?
ਵਧੀਆ, ਕਿਰਪਾ ਜੀ।
ਕਿਵੇਂ ਸੌਂ ਸੌਂ ਗਏ ਸੀ ਰਾਤ ਕਿ ਕਿਵੇਂ ਉਵੇਂ ਹੋਈ ਸ਼ੇਰ ਮਗਰ ਕੁੱਤੇ ਭਗਾਈ?
ਨਹੀਂ, ਪਿੰਜਰਾ ਲਾਇਆ ਤੇ ਬਾਈ ਉੱਧਰ ਤਾਂ ਨਹੀਂ ਆਇਆ ਯਾਰ।
ਅੱਛਾ, ਜਿੱਥੇ ਪਿੰਜਰਾ ਲਾਇਆ ਸੀ ਉੱਧਰ ਨਹੀਂ ਆਇਆ?
ਤੇ ਨਾ ਆਇਆ ਨਹੀਂ ਹੈਗਾ। ਇਹ ਹੈਪੀ ਹੋਰੀ ਇੱਥੇ ਕਲੌਦੀ ਦੇਖ ਕੇ ਆਏ ਤੇ ਕਿਸੇ ਦੇ ਕੈਮਰੇ 'ਚ।
ਅੱਛਾ।
ਕੈਮਰੇ 'ਚ ਇਹ ਕਹਿੰਦੇ ਵੀ ਹੈਪੀ ਹੋਰੀ ਕਹਿੰਦੇ ਵੀ ਕਲੀਅਰ ਹੀ ਦਿਖਿਆ ਸਾਨੂੰ ਪੂਰਾ। ਉਹ ਬੰਦੇ ਹੁਣ ਗਏ ਹੋਏ ਤੇ ਆਪਣੇ ਕਿਤੇ ਭੋਗ ਭਾਗ ਤੀ, ਉਹਨਾਂ ਨੂੰ ਕਹਿੰਦੇ ਵੀ ਤਿੰਨ ਚਾਰ ਵਜੇ ਅਸੀਂ ਆਵਾਂਗੇ ਤੇ ਫਿਰ ਤੁਸੀਂ ਆ ਜਿਓ ਦੁਬਾਰਾ ਆ ਕੇ ਦੇਖ, ਕਲੌਦੀ ਵਾਲੇ ਜਿਨ੍ਹਾਂ ਦੇ ਘਰੇ ਕੈਮਰੇ ਦੇ ਵਿੱਚ ਆਇਆ ਹੋਇਆ।
ਅੱਛਾ। ਕਿਹੜੇ ਬੰਦੇ? ਅੱਛਾ ਅੱਛਾ, ਜਿਨ੍ਹਾਂ ਦੇ ਘਰੇ। ਅੱਛਾ ਅੱਛਾ।
ਹਾਂ ਹਾਂ।
ਤੇ ਪੈੜਾਂ ਪੂੜਾਂ ਦਾ ਕੋਈ ਹੋਇਆ ਕਲੀਅਰ ਬਾਈ?
ਇੱਧਰ ਮੈਂ ਅੱਜ ਵੀ ਗਿਆ ਨਹੀਂ ਬਈ, ਮੈਂ ਵੀ ਭੋਗ ਤੇ ਗਿਆ ਹੋਇਆ ਸੀ।
ਅੱਛਾ ਅੱਛਾ, ਊਂ ਕੋਈ ਪਿੰਡ ਦੇ ਵਿੱਚੋਂ ਬਾਈ ਖਬਰਸਾਰ ਪਤਾ ਲੱਗੀ ਹੋਵੇ?
ਖਬਰ ਦਾ ਤਾਂ ਹੀ ਪਤਾ ਲੱਗਿਆ ਵੀ ਕਲੌਦੀ ਕਿੰਨੀ ਕਹਿੰਦੇ ਨੇ। ਉਹ ਮੈਡਮ ਦਾ ਵੀ ਫੋਨ ਆਇਆ ਸੀ ਮੈਨੂੰ ਜੰਗਲਾਤ ਵਾਲੀ ਦਾ।
ਕੀ ਕਹਿੰਦੇ?
ਉਹ ਕਹਿੰਦੀ ਵੀ ਸਾਨੂੰ ਜੰਗਲਾਤ ਮਹਿਕਮੇ ਵਾਲੀ ਜਿਹੜੀ ਆਪਣੀ ਮੈਡਮ ਹੈ,
ਹਾਂ
ਉਹ ਵੀ ਦੱਸ ਰਹੀ ਸੀ, ਕਹਿੰਦੀ ਵੀ ਇੱਧਰ ਘਾਬਦਾਂ ਕਿੰਨੀ ਕਹਿੰਦੇ ਨੇ ਵੀ ਰੌਲਾ ਪੈ ਰਿਹਾ। ਮੈਂ ਕਿਹਾ ਜੀ ਸਾਡੇ ਪਿੰਜਰੇ ਲਵੇ ਤਾਂ ਨਹੀਂ ਆਇਆ ਸੀ, ਕੁੱਤਾ ਜਿਹਾ ਵੜਿਆ ਜੀ ਬਈ ਆ ਕੇ ਸ਼ਾਮ ਨੂੰ ਸਾਨੂੰ ਅੱਜ ਤਾਂ ਬੱਕਰੀ ਬੁੱਕਰੀ ਵੜਿਆ ਯਾਰ, ਵੱਢ ਕੇ ਲੈ ਗਿਆ ਫਿਰ ਪੰਗਾ ਪਊ ਹਨਾ।
ਹਾਂ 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 ਹਾਂ
ਤੇ ਕਤੂਰਾ ਜਿਹਾ ਲੈ ਗਏ ਤੇ ਮੈਂ ਸਵੇਰੇ ਜਿਹਾ ਕੱਢਿਆ ਉਹਨੂੰ ਵਿਚਾਰੇ ਨੂੰ, ਕਤੂਰੇ ਨੂੰ ਰੋਟੀ ਰੂਟੀ ਪਾਇਆ ਤੀ ਤੇ ਤਾਂ ਨਹੀਂ ਹੈਗਾ ਸੀ ਕੁਛ।
ਠੀਕ ਹੈ। ਅੱਛਾ, ਇਹ ਜੰਗਲਾਤ ਮਹਿਕਮੇ ਕੋਲੇ ਮੰਨ ਲਾ ਵੀ ਖਬਰ ਆਈ ਹੈਗੀ ਵੀ ਉੱਥੇ ਵੀ ਘਾਬਦਾਂ ਵਾਲੇ ਪਾਸੇ, ਕਲੌਦੀ ਵਾਲੇ ਪਾਸੇ ਆਇਆ ਹੈਗਾ।
ਹਾਂ ਹਾਂ। ਪਰ ਕਲੌਦੀ ਵੀ ਕੱਲ੍ਹ ਰਾਤ ਦੀ ਗੱਲ ਆ, ਉਹ ਉਹਨੇ ਦੱਸਿਆ ਮੁੰਡੇ ਨੇ ਹੈਪੀ ਹੋਰਾਂ ਨੂੰ।
ਹਾਂ
ਹੈਪੀ ਹੋਰੀ ਦੇਖ ਕੇ ਵੀ ਆਏ ਨੇ ਉਹ 'ਚ ਆਪਣੇ ਟੀ ਵੀ 'ਚ ਉਹਨਾਂ ਦੇ ਸਕਰੀਨ 'ਤੇ।
ਹਾਂ ਹਾਂ ਹਾਂ।
ਤੇ ਉਹ ਮੈਨੂੰ ਕਹਿੰਦਾ ਕਹਿੰਦਾ ਕਲੀਅਰ ਆ। ਮੈਂ ਕਿਹਾ ਯਾਰ ਮੈਨੂੰ ਦਿਖਾ ਕੇ ਲਿਆਈ ਫਿਰ ਮੰਨੂ ਮੈਂ ਤਾਂ ਵੀ ਕਲੀਅਰ ਹੈਗਾ ਕਿਹੋ ਜਿਹਾ।
ਨਹੀਂ, ਉਹਨੇ ਵੀਡੀਓ ਭੇਜੀ ਸੀਗੀ ਤੁਹਾਨੂੰ ਸ਼ਾਇਦ WhatsApp ਤੇ ਹੀ ਭੇਜੀ ਹੋਵੇ ਉਹਨਾਂ ਨੇ ਵੀਡੀਓ।
ਉਹ ਕਹਿੰਦਾ ਅਸੀਂ ਤਾਂ ਦੇਖਿਆ ਵੀ ਤੂੰ ਵਗ ਚੱਲੀ। ਹਾਂ, ਮੈਂ ਭੇਜੀ WhatsApp ਤੇ ਵੀ।
ਹਾਂ ਹਾਂ ਹਾਂ। ਤੇ ਹੁਣ ਫਿਰ ਠੀਕ ਹੈ।
ਮੈਂ ਕਹਿੰਦਾ ਉਹ 'ਚ ਕਲੀਅਰ ਨਹੀਂ ਨਾ। ਹਾਂ, ਮੈਂ ਚੱਲ ਮੈਂ ਜਾ ਕੇ ਆਊਂਗਾ।
ਤੇ ਜਿਹੜੇ ਬਾਈ ਨੇ ਉਹਨੇ ਰਾਤ ਮੰਨ ਲਓ ਵੀ ਕਰੰਟ ਕਰੰਟ ਦਾ ਇੰਤਜ਼ਾਮ ਕਰਿਆ ਸੀਗਾ ਬੱਕਰੀ ਫਾਰਮ ਦੇ ਆਲੇ ਦੁਆਲੇ, ਉੱਥੇ ਤਾਂ ਨਹੀਂ ਕੋਈ ਗੱਲਬਾਤ ਹੋਈ?
ਹੈਲੋ।
ਹੈਲੋ।
ਕੱਟ ਗਿਆ ਸੀ ਬਾਈ ਫੋਨ।
ਹਾਂ ਹਾਂ ਬਾਈ, ਕੱਟ ਗਿਆ ਸੀਗਾ ਫੋਨ। ਅੱਛਾ, ਮੈਂ ਉੱਥੇ ਬੱਕਰੀ ਫਾਰਮ ਦੇ ਲਵੇ ਤਾਂ ਨਹੀਂ ਬਾਈ ਕੋਈ ਗੱਲਬਾਤ ਹੋਈ
ਹਾਂਜੀ ਹਾਂਜੀ। ਬੱਕਰੀ ਜਿਹੜੇ ਫਾਰਮ ਦੇ ਤੇ ਉੱਥੋਂ ਮੁੰਡੇ ਦਾ ਫੋਨ ਆਇਆ ਸੀ, ਉੱਥੇ ਪੈੜਾਂ ਤਾਂ ਹੈਗੀਆਂ ਨੇ ਥੋੜ੍ਹੀਆਂ ਜਿਹੀਆਂ ਪਰਾਂ ਨੇ ਬੱਕਰੀਆਂ, ਉਹਦੇ ਲਈ ਨਹੀਂ ਆਇਆ ਪਿੰਜਰੇ ਲਵੇ ਉਹ
ਰਾਤ?
ਰਾਤ। ਹਾਂ, ਉਹ ਦੱਸ ਰਿਹਾ ਸੀ ਮੁੰਡਾ।
ਲਾਈਟਾਂ ਲੂਟਾਂ ਦਾ ਹੀ ਬਾਕੀ ਉਹਨਾਂ ਨੇ ਕਰਿਆ ਹੋਊ ਇੰਤਜ਼ਾਮ ਉੱਥੇ, ਹਨਾ?
ਲਾਈਟਾਂ ਲੂਟਾਂ ਦਾ ਕਰਿਆ ਹੋਇਆ ਬਾਈ ਉਹਨਾਂ ਦਾ ਪੂਰਾ।
ਹਾਂ ਹਾਂ ਹਾਂ।
ਅਸਲ ਵਿੱਚ ਤਾਂ ਇੱਥੇ ਕਲੀਅਰ ਹੋ ਜੀ ਯਾਰ, ਜੇ ਤਾਂ ਇਹਦੇ ਵਿੱਚ ਆ ਗਿਆ ਨਾ ਆਪਾਂ ਨੂੰ ਪੂਰਾ ਐਨ ਸੌ ਪਰਸੈਂਟ ਕਲੀਅਰ ਹੋ। ਚਲੋ ਜਿਹਦੇ ਬੰਦੇ ਨੇ ਦੇਖਿਆ ਉਹਨਾਂ ਨੇ ਦੇਖੀ ਹੈ। ਜੇ ਹੁਣ ਕੈਮਰੇ ਦੇ ਵਿੱਚ ਉਹ ਮੋਬਾਇਲ ਤੇ ਤਾਂ ਮੈਨੂੰ ਵੀ ਭੇਜੀ ਹੋਈ ਵੀਡੀਓ 'ਚ ਕਲੀਅਰ ਨਹੀਂ ਆ ਰਿਹਾ।
ਹਾਂ
ਉਹ ਕਹਿੰਦਾ ਜਿਹੜਾ ਸਕਰੀਨ ਦੇ ਉੱਪਰ ਉਹਨਾਂ ਨੇ ਦੇਖਿਆ ਹੋਇਆ, ਕਹਿੰਦਾ ਉੱਥੇ ਕਲੀਅਰ ਦਿੰਦਾ ਪੂਰਾ।
ਹਾਂ। ਕਿਹੜੀ ਚੀਜ਼ ਤੇ?
ਉਹ ਜਿਹੜਾ ਉਹਨਾਂ ਦੇ ਟੀ ਵੀ ਲੱਗਿਆ ਹੋਇਆ ਕੈਮਰੇ ਵਾਲਾ, ਸਕਰੀਨ ਨਹੀਂ ਆਉਂਦੀ ਆਪਣੀ, ਵੀ ਉਹ 'ਚ ਪੂਰਾ ਕਲੀਅਰ ਦਿਖਦਾ।
ਹਾਂ ਹਾਂ ਹਾਂ। ਹੂੰ ਹੂੰ ਹੂੰ।
ਠੀਕ ਹੈ। ਹਾਂ ਵੀ ਵੀ ਉਹ ਤੇ ਵੱਧ ਕਲੀਅਰ ਆਉਂਦਾ ਹੋਊਗਾ ਨਾ।
ਹਾਂ, ਉੱਥੇ ਦੇਖ ਕੇ ਆਉਣਾ ਸ਼ਾਮ ਨੂੰ ਅਸੀਂ ਜਦੋਂ ਆ ਗਏ ਘਰੇ ਉਹ।
ਹਾਂ
ਹਾਂ, ਉਹ ਤੇ ਕਲੀਅਰ ਆ ਗਿਆ ਤੇ ਉਹ ਹੈਪੀ ਦੇਖ ਕੇ ਆਇਆ ਉਹਨਾਂ ਦੇ ਘਰੇ।
ਠੀਕ ਹੈ, ਠੀਕ ਹੈ, ਠੀਕ ਹੈ। ਬਾਕੀ ਕੋਈ ਗੱਲ ਨਹੀਂ ਬਾਈ, ਦੱਸਿਓ ਮੈਨੂੰ ਜ਼ਰੂਰ ਹਨਾ।
ਤੇ ਜਮਾ ਕਲੀਅਰ ਹੋ ਜੂ। ਕੋਈ ਗੱਲ ਨੀ, ਮੈਂ ਕਲੀਅਰ ਦੇਖਿਆ ਹੀ ਸੀ ਬੰਦੇ ਨੂੰ ਬੁਲਾ ਕੇ ਨਾ ਉਹ ਵੀਡੀਓ ਵਿੱਚ ਤੂੰ ਉਹਦੇ ਵਿੱਚ ਕਲੀਅਰ ਆ ਜਾਊਗਾ ਆਪਾਂ ਨੂੰ।
ਠੀਕ ਆ ਬਾਈ, ਠੀਕ ਹੈ, ਠੀਕ ਹੈ, ਠੀਕ ਹੈ। ਧੰਨਵਾਦ ਬਾਈ, ਤੁਸੀਂ ਇੰਨਾ ਉਪਰਾਲਾ ਕਰ ਰਹੇ ਹੋ ਹਨਾ।
ਠੀਕ ਠੀਕ ਆ ਬਾਈ। ਠੀਕ ਆਹ ਨੰਬਰ ਤੁਹਾਡਾ ਚੱਲ ਰਿਹਾ ਪੱਕਾ ਹੈ?
ਹਾਂ ਹਾਂ ਇਹੀ ਨੰਬਰ ਆ ਬਾਈ। ਮੈਂ ਤਾਂ ਆਖਿਆ ਸਮਝ ਮੈਂ ਆਪਣੇ ਤਾਂ ਨੰਬਰ ਵੀ ਮਿਲਦੇ ਜੁਲਦੇ ਨੇ ਕਿ ਨਹੀਂ, ਮੈਂ ਕਿਹਾ ਤਾਂ ਅੱਖਰਾਂ ਦਾ ਹੀ ਫਰਕ ਹੈ।
ਠੀਕ ਹਾਂ, ਠੀਕ ਹੈ, ਠੀਕ ਹੈ ਜੀ।
ਠੀਕ ਆ ਬਾਈ, ਠੀਕ ਆ, ਓਕੇ ਬਾਈ, thank you ਜੀ।
ਠੀਕ ਹੈ ਜੀ, ਓਕੇ।
ਹਾਂਜੀ ਭਰਾਵੋ, ਕੀ ਹਾਲ ਨੇ ਬਾਈ ਜੀ? ਠੀਕ ਹੋ? ਸਤਿ ਸ਼੍ਰੀ ਅਕਾਲ ਪਹਿਲਾਂ ਸਾਰੇ ਵੀਰਾਂ ਨੂੰ ਬਾਈ। ਲਓ ਜੀ ਭਰਾਵੋ, ਅੱਜ ਬਾਈ ਆਪਾਂ ਗੱਲਬਾਤ ਕਰਦੇ ਆਂਗੇ ਸ਼ੇਰ ਵਾਲੇ ਮੁੱਦੇ ਤੇ, ਜਿਹੜੀ ਕਿ ਯਾਨੀ ਕਿ ਕੱਲ ਆਪਾਂ ਵੀਡੀਓ ਬਣਾਈ ਸੀਗੀ ਤੇ ਕੱਲ ਸੀਗੀ, ਕੱਲ ਇੱਕੀ ਅਗਸਤ ਦੀ ਬਾਈ ਹਨਾ? ਹਾਂ, ਕੱਲ ਇੱਕੀ ਅਗਸਤ ਸੀਗੀ ਤੇ ਅੱਜ ਆ ਬਾਈ ਅਗਸਤ। ਕੱਲ ਇੱਕੀ ਅਗਸਤ ਨੂੰ ਸ਼ਾਮ ਨੂੰ ਜਦੋਂ ਮੈਂ ਵੀਡੀਓ ਬਣਾ ਕੇ ਆਇਆ ਵੀ ਗੱਗੜਪੁਰ ਪਿੰਡ ਦੇ ਵਿੱਚ ਜਿਹੜੇ ਉਹਨਾਂ ਨੇ ਲਾਏ ਸੀਗੇ ਦੋ ਥਾਵੇਂ, ਪਤਾ ਨਹੀਂ ਤਿੰਨ ਥਾਵੇਂ ਲਾਏ ਸੀ ਉਹਨਾਂ ਨੇ ਬਾਈ ਜਾਲ, ਉਹਨੂੰ ਸ਼ੇਰ ਨੂੰ ਫੜਨ ਵਾਸਤੇ। ਉੱਥੇ ਕੀ ਹੋਇਆ, ਉਹ ਜਾਲ ਉਹਨਾਂ ਨੇ ਉਹ ਜਗ੍ਹਾ ਤੇ ਲਾਏ ਸੀਗੇ ਵੀ ਜਿਹੜੀ ਜਗ੍ਹਾ ਤੇ ਸੀਗਾ ਵੀ ਜਿੱਥੇ ਸ਼ੇਰ ਮੰਨ ਲਓ ਵੀ ਉਹਦਨੇ ਜਿਵੇਂ ਇੱਕੀ ਅਗਸਤ ਵਾਲਾ ਦਿਨ ਹੈਗਾ ਤੇ ਅੱਜ ਜਿਹੜੀ ਰਾਤ ਲੰਘ ਕੇ ਗਈ ਆ ਉੱਥੇ ਜਿੱਥੇ ਉਹ ਗੇੜੇ ਦੇ ਕੇ ਗਿਆ ਸੀ ਉਹ ਜਗ੍ਹਾ ਤੇ ਲਾਤੇ। ਪਰ ਉਦੋਂ ਬਾਅਦ ਜਿਹੜੀ ਅੱਜ ਬਾਈ ਅਗਸਤ ਵਾਲੀ ਮੰਨ ਲਓ ਇੱਕੀ ਅਗਸਤ ਦਿਨ ਤੋਂ ਬਾਅਦ ਰਾਤ ਆਈ ਆ, ਜਦੋਂ ਬਾਈ ਅਗਸਤ ਅੱਜ ਵਾਲਾ ਦਿਨ ਆਇਆ ਤਾਂ ਅੱਜ ਰਾਤ ਨੂੰ ਉਹਨੇ ਜਿਹੜਾ ਲਵੇ ਇੱਕ ਪਿੰਡ ਹੈਗਾ, ਜਿਵੇਂ ਬਲਵਾੜ ਕਲਾਂ ਹੋ ਗਿਆ, ਬਲਵਾੜ ਖੁਰਦ ਹੋ ਗਿਆ ਤੇ ਘਰਾਚੋਂ ਹੋ ਗਿਆ, ਗੱਗੜਪੁਰ ਹੋ ਗਿਆ, ਕਲੌਦੀ ਹੋ ਗਿਆ ਤੇ ਹੋਰ ਕਈ ਪਿੰਡ ਨੇ। ਹਾਂ, ਕਲੌਦੀ ਪਿੰਡ ਦੇ ਵਿੱਚ ਤੁਸੀਂ ਉੱਪਰ ਚੱਲਦੇ ਹੋਏ ਦੇਖੋਗੇ ਬਾਈ, ਇਹ ਜਿਹੜੇ ਸੀਸੀਟੀਵੀ ਫੁਟੇਜ ਦੇ ਵਿੱਚ ਆਇਆਗਾ, ਪਰ ਉਹ ਕੈਮਰੇ ਥੋੜੇ ਜਿਹੇ ਮੈਨੂੰ ਐਂ ਲੱਗਦਾ ਵੀ ਉਹਦੀ ਐਚਡੀ ਕੁਆਲਿਟੀ ਇੰਨੀ ਹੈ ਨਹੀਂ ਸੀਗੀ ਤੇ ਜਿਹਦੇ ਕਰਕੇ ਵੀ ਇੰਨਾ ਘੱਟ ਪਤਾ ਲੱਗ ਰਿਹਾ। ਪਰ ਤੁਸੀਂ ਜਿਹੜੀ ਚਾਲ ਆ ਗਈ, ਤੋਰ ਆ ਗਈ, ਉਹ ਦੇਖੋ ਵੀ ਕਿਸ ਤਰੀਕੇ ਨਾਲ ਜਿਹੜਾ ਇਹ ਜਾਨਵਰ ਹੌਲੀ ਹੌਲੀ ਤੁਰਿਆ ਆਉਂਦਾ। ਤੁਸੀਂ ਆਪ ਹੀ ਸੋਚ ਕੇ ਦੇਖ ਲਓ, ਜੇ ਆਪਾਂ ਕਹਿ ਦਈਏ ਕੋਈ ਕੁੱਤਾ ਹੈਗਾ ਜਾਂ ਕੁਛ ਹੋਰ ਹੈਗਾ ਤਾਂ ਕੁੱਤੇ ਦੀ ਇਹੋ ਜਿਹੀ ਚਾਲ ਕਦੇ ਵੀ ਨਹੀਂ ਹੋ ਸਕਦੀ। ਇੰਨਾ ਮਟਕ ਮਟਕ ਕੇ ਤੁਰਨਾ, ਜਿਵੇਂ ਆਪਾਂ ਕਹਿੰਦੇ ਵੀ ਝੂਲ ਝੂਲ ਕੇ ਜਾਣਾ ਕਿਸੇ ਵੀ ਚੀਜ਼ ਨੇ ਨਾ, ਤਾਂ ਉਹ ਇੱਕ ਭਰਾਵੋ ਸ਼ੇਰ, ਚੀਤਾ, ਤੇਂਦੂਆ ਕੁਛ ਵੀ ਕਹਿ ਲਓ ਵੀ ਜਿਹੜੀ ਇਹ ਪ੍ਰਜਾਤੀ ਹੈਗੀ ਇੱਕ ਭੈੜਾ ਜਾਨਵਰ ਹੋਣ ਦੀ ਵੀ ਜਿਹੜਾ ਕਿਸੇ ਨੂੰ ਨੁਕਸਾਨ ਪਹੁੰਚਾ ਸਕਦਾ ਗਾ, ਤਾਂ ਉਹਦੀ ਬਾਈ ਜੀ ਇਹ ਚਾਲ ਚਾਲ ਆ ਗਈ, ਤੋਰ ਆ ਗਈ। ਤੇ ਉਹਦੇ ਆਪਾਂ ਕਲਿੱਪ ਤੁਸੀਂ ਉੱਪਰ ਦੇਖੀ ਜਾਂਦੇ ਹੋਗੇ। ਬਾਕੀ ਮੇਰੀ ਦੁਬਾਰੇ ਫੇਰ ਪਿੰਡ ਵਾਲੇ ਵੀਰਾਂ ਨਾਲ ਗੱਲਬਾਤ ਹੋਈ ਹੈਗੀ, ਮੈਂ ਕਿਹਾ ਬਾਈ ਕੀ ਅਪਡੇਟ ਆ, ਕੀ ਸਿਸਟਮ ਆ, ਕੀ ਉਹ ਆ ਹਨਾ। ਉਹ ਵੀ ਕਹਿੰਦੇ ਬਾਈ ਸਾਰੇ ਬੰਦੇ ਪੂਰੇ ਚੁਕੰਨੇ ਹੋਏ ਬਹਿਣਗੇ ਤੇ ਕਹਿੰਦੇ ਬਾਕੀ ਹੋਰ ਵੀ ਜਿਹੜੇ ਕਿਸੇ ਦੇ ਆਪਾਂ ਕਹਿ ਦਈਏ ਕੈਮਰੇ ਵਗੈਰਾ ਲੱਗੇ ਪਏ ਨੇ ਜਾਂ ਜੋ ਵੀ ਕੋਈ ਉਹ ਆ, ਉਹਦੇ ਵਿੱਚ ਸਾਰੀ ਗੱਲਬਾਤ ਦੇਖੀ ਜਾਂਦੇ ਨੇ ਵੀ ਕਿਸੇ ਹੋਰ ਦੇ ਕੈਮਰਿਆਂ 'ਚ ਦੇਖਣਾ। ਜਿਹੜੇ ਇਹ ਤੁਸੀਂ ਉੱਤੇ ਲੱਗੀ ਹੋਈ ਇਹ ਦੇਖ ਰਹੇ ਹੋ, ਫੋਟੋ ਲੱਗੀ ਹੋਈ ਦੇਖ ਰਹੇ ਹੋਗੇ। ਇੱਥੇ ਉਹਨਾਂ ਨੇ ਬਕਾਇਦਾ ਜਿਹੜੀਆਂ ਸਵੇਰ ਨੂੰ ਫੋਟੋਆਂ ਨੇ ਪੰਜਿਆਂ ਦੀਆਂ, ਉਹ ਵੀ ਮਿਲਾ ਕੇ ਦੇਖੀਆਂ ਨੇਗੀਆਂ ਤੇ ਪ੍ਰਸ਼ਾਸਨ ਵਾਲੇ ਬੰਦਿਆਂ ਨੇ ਵੀ ਉੱਥੇ ਜਾ ਕੇ ਦੇਖਿਆ, ਕਹਿੰਦੇ ਹਾਂ ਵੀ ਵਾਕਈ ਇਹ ਗੱਲ ਸਹੀ ਆ ਵੀ ਇੱਥੋਂ ਗਲੀ ਦੇ ਵਿੱਚੋਂ ਜਿਹੜਾ ਹੈਗਾ ਉਹ ਲੰਘਿਆ ਪਿਆ ਤੇ ਇਹ ਜਿਹੜਾ ਸੀਸੀਟੀਵੀ ਫੁਟੇਜ ਦੇ ਵਿੱਚ ਆਇਆ ਪਿਆ। ਬਾਕੀ ਮੈਂ ਹੁਣ ਬੇਨਤੀ ਉਹ ਵੀਰਾਂ ਨੂੰ ਕਰਦਾ ਜਿਹੜੇ ਵੀਰ ਬਾਈ ਇਸ ਚੀਜ਼ ਨੂੰ ਮਜ਼ਾਕ ਲੈਂਦੇ ਨੇ, ਇਹ ਭਰਾਵੋ ਕੋਈ ਮਜ਼ਾਕ ਵਾਲੀ ਗੱਲ ਨਹੀਂ ਹੈਗੀ ਬਾਈ। ਜਦੋਂ ਕਿਸੇ ਤੇ ਵਿਪਤਾ ਬਣਦੀ ਹੈ ਨਾ, ਜਾਂ ਜਿਹੜਾ ਕੋਈ ਵੀਰ ਆਪਾਂ ਕਹੀਏ ਵੀ ਕੋਈ ਭੈਣ ਭਰਾ ਇਹਨੂੰ ਦੇਖ ਲੈਂਦਾਗਾ ਵੀ ਆਹ ਉੱਤੋਂ ਲੰਘਿਆ ਪਿਆ ਗਾ, ਜਾਂ ਕਿਸੇ ਬੰਦੇ ਨੇ ਆਪਾਂ ਕਹਿ ਦਈਏ ਵੀ ਦਰਸ਼ਨ ਕਰ ਲਏ, ਤਾਂ ਮੁੜ ਕੇ ਬਾਈ ਉਸੇ ਬੰਦੇ ਨੂੰ ਪਤਾ ਵੀ ਕੀ ਭਾਅ ਵਿਕਦੀ ਹੈਗੀ। ਕਿਉਂ ਮੁੜ ਕੇ ਬੰਦੇ ਦੀਆਂ ਭਰਾਵੋ ਲੱਤਾਂ ਨਹੀਂ ਆਪਾਂ ਕਹਿ ਦਈਏ ਕੰਬਣੋਂ ਹਟਦੀਆਂ, ਇੱਕ ਇਹੋ ਜਿਹਾ ਸਿਸਟਮ ਹੋ ਜਾਂਦਾਗਾ ਜਿਹੜੇ ਬੰਦੇ ਨੇ ਦੇਖਿਆ ਹੋਵੇ। ਬਾਕੀ ਆਸ ਕਰਦੇ ਹਾਂ ਕਿ ਵੀ ਪ੍ਰਮਾਤਮਾ ਕਿਰਪਾ ਕਰੇ, ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ, ਕਿਸੇ ਦਾ ਕੋਈ ਉਹ ਨਾ ਹੋਵੇ, ਹਨਾ, ਤੇ ਵੀ ਸਾਰੇ ਸੁੱਖ ਸ਼ਾਂਤੀ ਨਾਲ ਸਾਡਾ ਪੰਜਾਬ ਵਸੇ। ਤੇ ਜਦੋਂ ਕਿਤੋਂ ਵੀ ਇਹ ਜਾਨਵਰ ਆ ਜਿਹੜਾ ਉਹ ਪ੍ਰਸ਼ਾਸਨ ਦੇ ਧਿਆਨ ਚ ਆਉਂਦਾ, ਕਿਤੇ ਵੀ ਪਿੰਜਰੇ ਦੇ ਵਿੱਚ ਫਸਦਾ ਜਾਂ ਕੁਝ ਵੀ ਉਹ ਹੁੰਦਾਗਾ, ਤਾਂ ਉੱਥੇ ਇਹਦੇ ਕੋਈ ਵੀ ਜਿਹੜੀ ਆ ਕੋਈ ਕਾਰਵਾਈ ਹੋ ਸਕੇ ਤੇ ਇਹਨੂੰ ਫੜ ਕੇ ਜਿਹੜਾ ਦੁਬਾਰੇ ਫਿਰ ਜਿਹੜਾ ਜੰਗਲ ਆ ਉਹਦੇ ਵਿੱਚ ਬਈ ਇਹਨੂੰ ਛੱਡਿਆ ਜਾ ਸਕੇ। ਬਾਕੀ ਆਜੋ ਆਪਾਂ ਵੀਰਾਂ ਨਾਲ ਗੱਲਬਾਤ ਕਰਦੇ ਹਾਂ, ਪਿੰਡ ਵਾਲਿਆਂ ਨਾਲ, ਤੇ ਦੱਸਦੇ ਹਾਂ ਵੀ ਉਹ ਕੀ ਕਹਿੰਦੇ ਨੇਗੇ। ਹੈਲੋ।
ਹੈਲੋ, ਹਾਂਜੀ।
ਹਾਂ ਬਾਈ, ਸਤਿ ਸ੍ਰੀ ਅਕਾਲ ਬਾਈ, ਹੈਪੀ ਬਾਈ ਜੀ ਬੋਲਦੇ ਹੋ?
ਹਾਂ ਹਾਂ ਬਾਈ ਜੀ, ਸਤਿ ਸ਼੍ਰੀ ਅਕਾਲ।
ਤੇ ਹੈਪੀ ਬਾਈ, ਮੈਂ ਸੁੱਖੀ ਸ਼ੇਰਗਿੱਲ ਬੋਲਦਾ Panjaab Paidavar ਚੈਨਲ ਤੋਂ। ਹੋਰ ਠੀਕ ਹੋ ਬਾਈ?
ਠੀਕ ਠਾਕ ਵੀਰੇ, ਤੁਸੀਂ ਸੁਣਾਓ?
ਤੇ ਵਧੀਆ ਵਧੀਆ। ਹੈਪੀ ਬਾਈ, ਜਿਵੇਂ ਆਪਾਂ ਦੇਖਿਆ ਸੀਗਾ ਵੀ ਕੱਲ ਆਪਾਂ ਇੱਕੀ ਅਗਸਤ ਵਾਲੀ ਸ਼ਾਮ ਨੂੰ ਵੀ ਗੱਗੜਪੁਰ ਪਿੰਜਰੇ ਲਾਏ ਸੀਗੇ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਉਹ ਪਿੰਜਰਿਆਂ ਦੇ ਵਿੱਚ ਫਿਰ ਰਾਤ ਨੂੰ ਕੋਈ ਅਪਡੇਟ ਹੋਈ ਆ ਵੀ ਕੋਈ ਆਇਆ ਜਾਨਵਰ ਜਾਂ ਕਿਵੇਂ ਹੈ?
ਨਹੀਂ ਨਹੀਂ ਵੀਰੇ, ਉਹ 'ਚ ਨਹੀਂ ਆਇਆ ਹੈਗਾ ਵੀਰੇ।
ਅੱਛਾ, ਉਹ 'ਚ ਨਹੀਂ ਆਇਆ।
ਨਾ, ਸਾਡੇ ਪਿੰਡ ਗੇੜੇ ਦੇ ਕੇ ਗਿਆ ਵੀਰੇ।
ਤੁਹਾਡੇ ਬਲਵਾੜ ਦੇ ਵਿੱਚ?
ਹਾਂਜੀ ਹਾਂ, ਇੱਕ ਕਲੌਦੀ ਵੀਰੇ ਕੈ ਉਹ 'ਚ ਆਇਆ ਕੈਮਰੇ 'ਚ।
ਅੱਛਾ, ਮੰਨ ਲਾ ਜਿਵੇਂ
ਹਾਂ, ਘਰ ਦੇ ਅੱਗੇ ਆਇਆ ਸੀ ਵੀਰੇ, ਪਈ ਰਸਤੇ 'ਚ ਪਈ ਆ।
ਅੱਛਾ ਜੀ,
ਹਾਂ ਹਾਂ, ਉੱਥੇ ਵੀਰੇ ਕੈਮਰੇ ਆ, ਕੈਮਰਿਆਂ 'ਚ ਮਤਲਬ ਸੱਤਰ ਪਰਸੈਂਟ ਤਾਂ ਪੂਰਾ ਦਿਖ ਰਿਹਾ, ਥੋੜ੍ਹੇ ਕੈਮਰੇ ਮੱਧਮ ਜਿਹੇ ਸੀ, ਉਹਦੇ ਕਾਰਨ ਪੂਰਾ ਦਿਖਾਈ ਨਹੀਂ ਦਿੱਤਾ, ਪਰ ਉਹ ਪਤਾ ਲੱਗਦਾ ਵੀ ਉਹ।
ਹਾਂ ਹਾਂ, ਇੱਕ ਮੀਂਹ ਮੂੰਹ ਕਰਕੇ ਵੀ ਥੋੜਾ ਜਿਹਾ ਕੈਮਰਿਆਂ ਤੇ ਉਹ ਹੋ ਜਾਂਦਾ ਹਨਾ।
ਹਾਂ ਹਾਂ, ਬਾਕੀ ਪੈੜਾਂ ਦਿਖ ਰਹੀਆਂ ਨੇ ਵੀਰੇ, ਬਾਕੀ ਬਾਰਿਸ਼ ਕਰਕੇ ਭਿੱਜ ਗਏ।
ਤੇ ਬਾਈ ਜੇ ਆਪਾਂ ਗੱਲ ਕਰੀਏ, ਜਿਵੇਂ ਗੱਗੜਪੁਰ ਪਿੰਡ ਤਾਂ ਸਾਈਡ ਤੇ ਆ ਗਿਆ ਹਨਾ, ਵਿਚਾਲੇ ਬਲਵਾੜ ਖੁਰਦ ਤੇ ਬਲਵਾੜ ਕਲਾਂ ਆ ਗਿਆ, ਤੇ ਉਦੋਂ ਇੱਧਰ ਫਿਰ ਕਲੌਦੀ ਆ ਗਿਆ ਹਨਾ।
ਹਾਂਜੀ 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 ਹਾਂ ਹਾਂ ਜੀ, ਜਿੱਥੇ ਆਪਾਂ ਪੈਟਰੋਲ ਪੰਪ
ਵੀ ਆਪਾਂ ਲਾਈਏ, ਹਾਂ ਹਾਂ ਹਾਂ
ਉਹ ਦੂਜੇ ਪਾਸੇ ਕਲੌਦੀ ਆ ਵੀਰੇ, ਜਿੱਥੇ ਸਾਡੇ ਨੇ।
ਹਾਂ, ਜਿੱਥੇ ਆਪਾਂ ਪੈਟਰੋਲ ਪੰਪ ਤੇ ਵੀਡੀਓ ਬਣਾਈ ਸੀ, ਇਹਦਾ ਮਤਲਬ ਵੀ ਫਿਰ ਉਹ ਬਾਈ ਗੱਗੜਪੁਰ ਵਾਲੇ ਪਾਸਿਓਂ ਰਾਤ ਟਲ ਕੇ ਵੀ ਉੱਥੇ ਬੰਦਿਆਂ ਦਾ ਤੋਰਾ ਫੇਰਾ ਬਾਹਲਾ ਹੋ ਗਿਆ ਹਨਾ, ਵੀ ਉੱਥੋਂ ਫਿਰ ਕਲੌਦੀ ਵਾਲੇ ਪਾਸੇ ਨੂੰ ਖਿਸਕ ਗਿਆ।
ਹਾਂ ਹਾਂਜੀ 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 ਹਾਂਜੀ।
ਤੇ ਜਿਹੜੀ ਬਾਈ ਇਹ ਘਰ ਦੀ ਸੀਸੀਟੀਵੀ ਫੁਟੇਜ ਆਈ ਆ, ਇਹ ਘਰ ਕਿੱਥੇ ਜੇ ਰਹਿ ਜਾਂਦਾ, ਪਿੰਡ ਦੇ ਵਿੱਚ ਆ ਜਾਂ ਕਿੱਥੇ ਜੇ ਆ ਜਾਂਦਾ?
ਬ ਬਾਹਰ ਆ ਵੀਰੇ, ਕਲੌਦੀ ਤੋਂ ਨਿਕਲਣ ਸਾਰੇ ਪਿੰਡ ਨਾ ਬਾਹਰ ਬਾਹਰ ਆ।
ਅੱਛਾ, ਬਾਹਰ ਬਾਹਰ ਹੈਗਾ, ਠੀਕ ਆ।
ਹਾਂਜੀ ਹਾਂਜੀ।
ਤੇ ਬਾਈ ਜੇ ਆਪਾਂ ਇਹਦੀ ਲਾਈਏ ਵੀ ਕਿੰਨੇ ਇੱਕ ਟਾਈਮ ਦੀ ਆਈ ਆ, ਵੀ ਉਹਦੇ ਵਿੱਚ ਵੀ ਕਿੰਨੇ ਕੁ ਵਜੇ ਦਾ ਟਾਈਮ ਹੋਊਗਾ ਤੁਹਾਡੇ ਹਿਸਾਬ ਨਾਲ?
ਰਾਤ ਨੂੰ ਇੱਕ ਵੱਜ ਕੇ ਬਿਆਲੀ ਮਿੰਟ ਦਾ ਟਾਈਮ ਸੀ ਵੀਰੇ।
ਤੇ ਇੱਕ ਵੱਜ ਕੇ ਬਿਆਲੀ ਮਿੰਟ ਦਾ, ਠੀਕ ਹੈ।
ਹਾਂਜੀ ਵੀ।
ਤੇ ਬਾਈ ਜੇ ਆਪਾਂ ਇਹਦਾ ਐਂ ਦੇਖੀਏ ਵੀ ਜਿਵੇਂ ਇਹਦੀ ਤੋਰ ਵਗੈਰਾ ਦੀ ਹਨਾ, ਤਾਂ ਤੋਰ ਤੋਂ ਆਪਾਂ ਨੂੰ ਐਂ ਨਹੀਂ ਲੱਗਦਾ ਜਿਵੇਂ ਕੁੱਤਾ ਦੀ, ਕੁੱਤਾ ਤਾਂ ਇਸ ਤਰ੍ਹਾਂ ਤੁਰਦਾ ਨਹੀਂ ਨਾ, ਜੇ ਆਪਾਂ ਕੁੱਤੇ ਦੀ ਤੋਰ ਦੇਖੀਏ।
ਹਾਂ, ਨਹੀਂ ਵੀਰੇ, ਇਹ ਕੁੱਤਾ ਨਹੀਂ ਹੈਗਾ ਜੀ। ਇਹਦਾ ਕਿਉਂਕਿ ਪੈੜਾਂ ਤੋਂ ਸਾਰਾ ਪਤਾ ਲੱਗਿਆ ਵੀਰੇ, ਇਹ ਤੇਂਦੂਆ ਜਾਂ ਚਿੱਤਾ ਜਾਂ ਇਹ ਇਸ ਟਾਈਪ ਆ ਵੀਰੇ ਇਹ।
ਅੱਛਾ, ਠੀਕ ਹੈ। ਜਿਵੇਂ ਬਈ ਮੈਂ ਵੀ ਹੁਣ ਨਾ ਜਦੋਂ ਤੁਹਾਡੇ ਵਾਲੀ ਵੀਡੀਓ ਜਦੋਂ ਗੌਰ ਨਾਲ ਦੇਖੀ ਹੈ, ਜਿਵੇਂ ਇੱਕ ਤਾਂ ਇਹਦੀ ਤੋਰ ਪਲੱਸ ਜਿਹੜੀ ਪੂਛ ਮੁੜੀ ਹੁੰਦੀ ਆ ਮਗਰੋਂ।
ਹਾਂ, ਪੂਛ ਲੰਮੀ ਆ ਵੀਰੇ ਇਹਦੀ।
ਹਾਂ, ਪੂਛ ਤੋਂ ਇਹ ਚੀਜ਼ ਸ਼ੋਅ ਹੁੰਦੀ ਹੈਗੀ।
ਹਾਂਜੀ ਹਾਂਜੀ
ਹਾਂ, ਪੂਛ ਤੋਂ ਇਹ ਚੀਜ਼ ਸ਼ੋਅ ਹੁੰਦੀ ਆ ਵੀ ਹਾਂ ਬਾਈ ਤੇਂਦੂਆ ਜਾਂ ਚੀਤਾ ਗਾ। ਤੇ ਉਦੋਂ ਬਾਅਦ ਫਿਰ ਕੋਈ ਮੰਨ ਲਓ ਵੀ ਪ੍ਰਸ਼ਾਸਨ ਦਾ ਬੰਦਾ ਆਏ ਕੋਈ, ਉਦੋਂ ਬਾਅਦ ਉਹਨਾਂ ਨੇ ਕੋਈ ਦੱਸੀ ਗੱਲਬਾਤ?
ਹਾਂਜੀ। ਹਾਂ, ਪੂਛ। ਉਹ ਤਿੰਨ ਵਜੇ ਆਉਣ ਨੂੰ ਕਹਿੰਦੇ ਸੀ ਵੀਰੇ ਉਹ। ਅਸੀਂ ਅੱਜ ਬਾਹਰ ਚਲੇ ਗਏ ਸੀ ਤੇ ਬੇਅੰਤ ਨੂੰ ਪਤਾ ਵੀਰੇ, ਬਾਕੀ ਦੂਜੇ ਉਹਨੂੰ ਦੋ ਮਿੱਤਰਾਂ ਮੁੰਡੇ ਨੂੰ।
ਅੱਛਾ, ਆਪਣੇ ਜਿਹੜੇ ਉਹ ਬਾਈ ਬੇਅੰਤ ਜੀ ਨੇ, ਜਿਹੜਾ ਬਾਈ ਗਿਆਨੀ, ਅੱਛਾ, ਉਹਨਾਂ ਦਾ ਨੰਬਰ ਬਾਈ ਤੁਸੀਂ ਸਾਨੂੰ ਕਰੋਗੇ ਸੈਂਡ WhatsApp ਤੇ ਜੀ?
ਹਾਂਜੀ, ਹਾਂ ਹਾਂ, ਗਿਆਨੀ ਜੀ। ਹਾਂ ਹਾਂ ਵੀਰੇ, ਉਹ ਨੰਬਰ ਸੈਂਡ ਕਰ ਦਿਆਂ ਤੁਹਾਨੂੰ, ਤੁਸੀਂ ਬਾਕੀ ਉਹਦੇ ਨਾਲ ਗੱਲ ਕਰੋ।
ਹਾਂ, ਨੰਬਰ ਕਰ ਦਿਓ ਸੈਂਡ ਬਾਈ।
ਬਾਕੀ ਅਸੀਂ ਸਾਢੇ ਚਾਰ ਪੰਜ ਵਜੇ ਪਹੁੰਚਾਂਗੇ ਅਸੀਂ ਘਰ।
ਬਾਕੀ ਠੀਕ ਆ, ਬਾਕੀ ਕੋਈ ਵੀ ਕੋਈ ਅਪਡੇਟ ਮਿਲਦੀ ਆ ਬਾਈ ਜ਼ਰੂਰ ਦੱਸਿਓ। ਤੇ ਤੁਹਾਡਾ ਇਹਦੇ ਲਈ ਬਾਈ ਬਹੁਤ ਬਹੁਤ ਧੰਨਵਾਦ।
ਠੀਕ ਹੈ,
ਤੇ ਜਿਹੜਾ ਤੁਸੀਂ ਬਾਈ ਆਪਦੇ ਵੱਲੋਂ ਵੀ ਬਹੁਤ ਜ਼ੋਰ ਲਾ ਰੱਖਿਆ ਹਨਾ, ਆਪਦੇ ਵੱਲੋਂ ਸਾਰੇ ਯਾਰ ਮਿੱਤਰ ਇਕੱਠੇ ਹੋ ਕੇ ਇੱਕ ਲੋਕ ਸੇਵਾ ਕੀ, ਮੈਂ ਤਾਂ ਕਹਿੰਦਾ ਬਾਈ ਸਭ ਤੋਂ ਵੱਡੀ ਇਹ ਲੋਕ ਸੇਵਾ ਗੀ ਜਿਹੜਾ ਤੁਸੀਂ ਬਾਈ ਇੰਨਾ ਉਪਰਾਲਾ ਕਰ ਰਹੇ ਹੋਗੇ ਆਪਦੀ ਜਾਨ ਜੋਖਮ ਦੇ ਵਿੱਚ ਪਾ ਕੇ, ਜਿਹੜਾ ਬੰਦਾ ਜਿਹੜਾ ਕਿਸੇ ਪਿੱਛੇ ਉਹ ਕਰਦਾ ਹਨਾ।
ਠੀਕ ਹੈ, ਠੀਕ ਹੈ। ਉਹ ਤਾਂ ਹੈ ਵੀਰੇ।
ਤੇ ਬਹੁਤ ਵਧੀਆ ਉਪਰਾਲਾ ਬਾਈ ਤੁਹਾਡਾ, ਧੰਨਵਾਦ ਬਹੁਤ ਬਹੁਤ।
ਹਾਂਜੀ ਹਾਂਜੀ ਵੀਰੇ, ਇਹ ਤਾਂ ਹੈ।
ਮੈਨੂੰ ਭੇਜਿਓ ਬਾਈ ਜੀ WhatsApp ਤੇ ਬੇਅੰਤ ਬਾਈ ਦਾ ਨੰਬਰ।
ਨੰਬਰ ਭੇਜ ਦਿੰਦਾ।
ਹਾਂ, ਭੇਜ ਦਿਓ ਬਾਈ ਜੀ, thank you. Hello, ਹਾਂ ਬਾਈ ਜੀ, ਬੇਅੰਤ ਬਾਈ ਬੋਲਦੇ ਹੋ?
ਹੈਲੋ। ਹਾਂਜੀ ਹਾਂਜੀ।
ਹਾਂ ਬੇਅੰਤ ਬਾਈ, ਸਤਿ ਸ਼੍ਰੀ ਅਕਾਲ ਜੀ। ਬਾਈ ਮੈਂ ਸੁੱਖੀ ਸ਼ੇਰਗਿੱਲ ਬੋਲਦਾ ਜੀ, Panjaab Paidavar ਚੈਨਲ ਤੋਂ।
ਭਾਈ ਜੀ, ਕੀ ਹਾਲ, ਠੀਕ ਠਾਕ ਹੋ?
ਵਧੀਆ ਵਧੀਆ, ਹੋਰ ਠੀਕ ਹੋ ਤੁਸੀਂ? ਠੀਕ ਹੋ ਬਾਈ?
ਵਧੀਆ, ਕਿਰਪਾ ਜੀ। ਹੈ
ਕਿਵੇਂ ਸੌਂ ਸੂੰ ਗਏ ਸੀ ਰਾਤ ਕਿ ਕਿਵੇਂ ਉਵੇਂ ਹੋਈ ਸ਼ੇਰ ਮਗਰ ਕੁੱਤੇ ਭਗਾਈ?
ਨਹੀਂ, ਪਿੰਜਰਾ ਲਾਇਆ ਤੇ ਬਾਈ ਉੱਧਰ ਤਾਂ ਨਹੀਂ ਆਇਆ ਯਾਰ।
ਅੱਛਾ, ਜਿੱਥੇ ਪਿੰਜਰਾ ਲਾਇਆ ਸੀ ਉੱਧਰ ਨਹੀਂ ਆਇਆ?
ਤੇ ਨਾ, ਆਇਆ ਨਹੀਂ ਹੈਗਾ। ਇਹ ਹੈਪੀ ਹੋਰੀ ਇੱਥੇ ਕਲੌਦੀ ਦੇਖ ਕੇ ਆਏ ਤੇ ਕਿਸੇ ਦੇ ਕੈਮਰੇ 'ਚ।
ਅੱਛਾ
ਕੈਮਰੇ 'ਚ ਇਹ ਕਹਿੰਦੇ ਵੀ ਹੈਪੀ ਹੋਰੀ ਕਹਿੰਦੇ ਵੀ ਕਲੀਅਰ ਹੀ ਦਿਖਿਆ ਸਾਨੂੰ ਪੂਰਾ। ਉਹ ਬੰਦੇ ਹੁਣ ਗਏ ਹੋਏ ਤੇ ਆਪਣੇ ਕਿਤੇ ਭੋਗ ਭਾਗ ਤੀ ਉਹਨਾਂ ਦੇ, ਕਹਿੰਦੇ ਵੀ ਤਿੰਨ ਚਾਰ ਵਜੇ ਅਸੀਂ ਆਵਾਂਗੇ ਤੇ ਫਿਰ ਤੁਸੀਂ ਆ ਜਿਓ ਦੁਬਾਰਾ ਆ ਕੇ ਦੇਖ।
ਅੱਛਾ, ਕਿਹੜੇ ਬੰਦੇ?
ਕਲੌਦੀ ਵਾਲੇ ਜਿਨ੍ਹਾਂ ਦੇ ਘਰੇ ਕੈਮਰੇ ਦੇ ਵਿੱਚ ਆਇਆ ਹੋਇਆ।
ਅੱਛਾ ਅੱਛਾ, ਜਿਨ੍ਹਾਂ ਦੇ ਘਰੇ। ਅੱਛਾ ਅੱਛਾ,
ਹਾਂ ਹਾਂ।
ਤੇ ਪੈੜਾਂ ਪੂੜਾਂ ਦਾ ਕੋਈ ਹੋਇਆ ਕਲੀਅਰ ਬਾਈ?
ਇੱਧਰ ਮੈਂ ਅੱਜ ਵੀ ਗਿਆ ਵੀ ਨਹੀਂ ਬਈ, ਮੈਂ ਵੀ ਭੋਗ ਤੇ ਗਿਆ ਹੋਇਆ ਸੀ।
ਅੱਛਾ ਅੱਛਾ, ਊਂ ਕੋਈ ਪਿੰਡ ਦੇ ਵਿੱਚੋਂ ਬਾਈ ਖਬਰਸਾਰ ਪਤਾ ਲੱਗੀ ਹੋਵੇ?
ਖਬਰ ਦਾ ਤਾਂ ਹੀ ਪਤਾ ਲੱਗਿਆ ਯਾਰ ਵੀ ਕਲੌਦੀ ਕਿੰਨੀ ਕਹਿੰਦੇ ਨੇ। ਉਹ ਮੈਡਮ ਦਾ ਵੀ ਫੋਨ ਆਇਆ ਸੀ ਮੈਨੂੰ ਜੰਗਲਾਤ ਵਾਲੀ ਦਾ।
ਕੀ ਕਹਿੰਦੇ?
ਉਹ ਕਹਿੰਦੀ ਵੀ ਸਾਨੂੰ ਜੰਗਲਾਤ ਮਹਿਕਮੇ ਵਾਲੀ ਜਿਹੜੀ ਆਪਣੀ ਮੈਡਮ ਹੈ,
ਹਾਂ
ਉਹ ਵੀ ਦੱਸ ਰਹੀ ਸੀ, ਕਹਿੰਦੀ ਵੀ ਇੱਧਰ ਘਾਬਦਾਂ ਕਿੰਨੀ ਕਹਿੰਦੇ ਨੇ ਵੀ ਰੌਲਾ ਪੈ ਰਿਹਾ। ਮੈਂ ਕਿਹਾ ਜੀ ਸਾਡੇ ਪਿੰਜਰੇ ਲਵੇ ਤਾਂ ਨਹੀਂ ਆਇਆ ਸੀ, ਕੁੱਤਾ ਜਿਹਾ ਵੜਿਆ ਜੀ ਬਈ ਆ ਕੇ ਸ਼ਾਮ ਨੂੰ ਸਾਨੂੰ ਅੱਜ ਨਾ ਬੱਕਰੀ ਬੁੱਕਰੀ ਵੜਿਆ ਯਾਰ, ਵੱਢ ਕੇ ਲੈ ਗਿਆ ਫਿਰ ਪੰਗਾ ਪਊ ਹਨਾ।
ਹਾਂ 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 ਹਾਂ
ਤੇ ਕਤੂਰਾ ਜਿਹਾ ਲੈ ਗਏ ਤੇ ਮੈਂ ਸਵੇਰੇ ਜਿਹਾ ਕੱਢਿਆ ਉਹਨੂੰ ਵਿਚਾਰੇ ਕਤੂਰੇ ਨੂੰ ਰੋਟੀ ਰੂਟੀ ਪਾਇਆ ਸੀ ਤੇ ਕਹਿੰਦੀ ਹੈਗਾ ਸੀ ਕੁਛ।
ਠੀਕ ਹੈ। ਅੱਛਾ, ਇਹ ਜੰਗਲਾਤ ਮਹਿਕਮੇ ਕੋਲੇ ਮੰਨ ਲਾ ਵੀ ਖਬਰ ਆਈ ਹੈਗੀ ਵੀ ਉੱਥੇ ਵੀ ਘਾਬਦਾਂ ਵਾਲੇ ਪਾਸੇ, ਕਲੌਦੀ ਵਾਲੇ ਪਾਸੇ ਆਇਆ ਹੈਗਾ।
ਹਾਂ ਹਾਂ। ਤੇ ਪਰ ਕਲੌਦੀ ਦੀ ਕੱਲ੍ਹ ਰਾਤ ਦੀ ਗੱਲ ਆ, ਉਹ ਉਹਨੇ ਦੱਸਿਆ ਮੁੰਡੇ ਨੇ ਹੈਪੀ ਹੋਰਾਂ ਨੂੰ, ਹੈਪੀ ਹੋਰੀ ਦੇਖ ਕੇ ਵੀ ਆਏ ਨੇ ਉਹ 'ਚ ਆਪਣੇ ਟੀ ਵੀ 'ਚ ਉਹਨਾਂ ਦੇ ਸਕਰੀਨ 'ਤੇ।
ਹਾਂ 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 ਹਾਂ।
ਤੇ ਉਹ ਮੈਨੂੰ ਮੈਂ ਵੀ ਕਹਿੰਦਾ ਕਲੀਅਰ ਆ, ਮੈਂ ਕਿਹਾ ਯਾਰ ਮੈਨੂੰ ਦਿਖਾ ਕੇ ਲਿਆਈ ਫਿਰ ਮੰਨੂ ਮੈਂ ਤਾਂ ਵੀ ਕਲੀਅਰ ਹੈਗਾ ਕਿਹੋ ਜਿਹਾ।
ਨਹੀਂ, ਉਹਨੇ ਵੀਡੀਓ ਭੇਜੀ ਸੀਗੀ ਤੁਹਾਨੂੰ ਸ਼ਾਇਦ WhatsApp ਤੇ ਹੀ ਭੇਜੀ ਹੋਵੇ ਉਹਨਾਂ ਨੇ ਵੀਡੀਓ।
ਉਹ ਕਹਿੰਦਾ ਅਸੀਂ ਤਾਂ ਦੇਖਿਆ ਵੀ ਤੂੰ ਵਗ ਚੱਲੀ। ਹਾਂ ਮੈਂ ਭੇਜੀ WhatsApp ਤੇ ਵੀ।
ਹਾਂ ਹਾਂ ਹਾਂ। ਤੇ ਹੁਣ ਫਿਰ ਠੀਕ ਹੈ।
ਮੈਂ ਕਹਿੰਦਾ ਉਹ 'ਚ ਕਲੀਅਰ ਨਹੀਂ ਨਾ। ਹਾਂ ਮੈਂ ਚੱਲ ਮੈਂ ਜਾ ਕੇ ਆਉਂਗਾ।
ਤੇ ਜਿਹੜੇ ਬਾਈ ਨੇ ਉਹਨੇ ਰਾਤ ਮੰਨ ਲਓ ਵੀ ਕਰੰਟ ਕਰੰਟ ਦਾ ਇੰਤਜ਼ਾਮ ਕਰਿਆ ਸੀਗਾ ਬੱਕਰੀ ਫਾਰਮ ਦੇ ਆਲੇ ਦੁਆਲੇ, ਉੱਥੇ ਤਾਂ ਨਹੀਂ ਕੋਈ ਗੱਲਬਾਤ ਹੋਈ?
ਹੈਲੋ।
ਹੈਲੋ।
ਕੱਟ ਗਿਆ ਸੀ ਬਾਈ ਫੋਨ।
ਹਾਂ ਹਾਂ ਬਾਈ, ਕੱਟ ਗਿਆ ਸੀਗਾ ਫੋਨ। ਅੱਛਾ, ਮੈਂ ਉੱਥੇ ਬੱਕਰੀ ਫਾਰਮ ਦੇ ਲਵੇ ਤਾਂ ਨਹੀਂ ਬਾਈ ਕੋਈ ਗੱਲਬਾਤ ਹੋਈ
ਹਾਂਜੀ ਹਾਂਜੀ। ਬੱਕਰੀ ਜਿਹੜੇ ਫਾਰਮ ਦੇ ਤੇ ਉੱਥੋਂ ਮੁੰਡੇ ਦਾ ਫੋਨ ਆਇਆ ਸੀ, ਉੱਥੇ ਪੈੜਾਂ ਤਾਂ ਹੈਗੀਆਂ ਨੇ ਥੋੜ੍ਹੀ ਜਿਹੀ ਪਰਾਂ ਨੇ ਬੱਕਰੀਆਂ, ਉਹਦੇ ਲਈ ਨਹੀਂ ਆਇਆ ਪਿੰਜਰੇ ਲਵੇ ਉਹ
ਰਾਤ?
ਰਾਤ। ਹਾਂ ਉਹ ਦੱਸ ਰਿਹਾ ਸੀ ਮੁੰਡਾ।
ਲਾਈਟਾਂ ਲੂਟਾਂ ਦਾ ਹੀ ਬਾਕੀ ਉਹਨਾਂ ਨੇ ਕਰਿਆ ਹੋਊ ਇੰਤਜ਼ਾਮ ਉੱਥੇ, ਹਨਾ?
ਲਾਈਟਾਂ ਲੂਟਾਂ ਦਾ ਕਰਿਆ ਹੋਇਆ ਬਾਈ ਉਹਨਾਂ ਦਾ ਪੂਰਾ।
ਹਾਂ ਹਾਂ ਹਾਂ
ਅਸਲ ਵਿੱਚ ਤਾਂ ਇੱਥੇ ਕਲੀਅਰ ਹੋ ਜੀ ਯਾਰ, ਜੇ ਤਾਂ ਇਹਦੇ ਵਿੱਚ ਆ ਗਿਆ ਨਾ ਆਪਾਂ ਨੂੰ ਪੂਰਾ ਐਨ ਸੌ ਪਰਸੈਂਟ ਕਲੀਅਰ ਹੋ। ਚਲੋ ਜਿਹਦੇ ਬੰਦੇ ਨੇ ਦੇਖਿਆ ਉਹਨਾਂ ਤਾਂ ਦੇਖੀ ਹੈ, ਜੇ ਹੁਣ ਕੈਮਰੇ ਦੇ ਵਿੱਚ ਉਹ ਮੋਬਾਇਲ ਤੇ ਤਾਂ ਮੈਨੂੰ ਵੀ ਕੋਈ ਵੀਡੀਓ 'ਚ ਕਲੀਅਰ ਨਹੀਂ ਆ ਰਿਹਾ।
ਹਾਂ
ਉਹ ਕਹਿੰਦਾ ਜਿਹੜਾ ਸਕਰੀਨ ਦੇ ਉੱਪਰ ਉਹਨਾਂ ਨੇ ਦੇਖਿਆ ਹੋਇਆ, ਕਹਿੰਦਾ ਉੱਥੇ ਕਲੀਅਰ ਦਿੰਦਾ ਪੂਰਾ।
ਹਾਂ। ਕਿਹੜੀ ਚੀਜ਼ ਤੇ?
ਉਹ ਜਿਹੜਾ ਉਹਨਾਂ ਦੇ ਟੀ ਵੀ ਲੱਗਿਆ ਹੋਇਆ ਕੈਮਰੇ ਵਾਲਾ ਸਕਰੀਨ ਨਹੀਂ ਆਉਂਦੀ ਆਪਣੀ, ਵੀ ਉਹ 'ਚ ਪੂਰਾ ਕਲੀਅਰ ਦਿੱਤਾ।
ਹਾਂ ਹਾਂ ਹਾਂ। ਹੂੰ ਹੂੰ ਹੂੰ। ਠੀਕ ਹੈ। ਹਾਂ ਵੀ ਵੀ ਉਹ ਤੇ ਵੱਧ ਕਲੀਅਰ ਆਉਂਦਾ ਹੋਊਗਾ ਨਾ।
ਹਾਂ ਉੱਥੇ ਦੇਖ ਕੇ ਆਉਣਾ ਸ਼ਾਮ ਨੂੰ ਅਸੀਂ ਜਦੋਂ ਆ ਗਏ ਘਰੇ ਉਹ।
ਹਾਂ
ਹਾਂ ਉਹ ਤੇ ਕਲੀਅਰ ਆ ਗਿਆ ਤੇ ਉਹ ਹੈਪੀ ਦੇਖ ਕੇ ਆਇਆ ਉਹਨਾਂ ਦੇ ਘਰੇ,
ਠੀਕ ਹੈ ਠੀਕ ਹੈ ਠੀਕ ਹੈ। ਬਾਕੀ ਕੋਈ ਗੱਲ ਨਹੀਂ ਬਾਈ, ਦੱਸਿਓ ਮੈਨੂੰ ਜ਼ਰੂਰ, ਹਨਾ।
ਉੱਥੇ ਜਮਾ ਕਲੀਅਰ ਹੋ ਜੂ। ਕੋਈ ਗੱਲ ਨੀ, ਮੈਂ ਕਲੀਅਰ ਦੇਖਿਆ ਹੀ ਸੀ, ਤੈਨੂੰ ਬੁਲਾ ਕੇ ਨਾ ਉਹ ਵੀਡੀਓ ਤੂੰ ਜੇ ਉਹਦੇ ਵਿੱਚ ਕਲੀਅਰ ਆ ਜਾਊਗਾ ਆਪਾਂ ਨੂੰ।
ਠੀਕ ਆ ਬਾਈ, ਠੀਕ ਹੈ ਠੀਕ ਹੈ ਠੀਕ ਹੈ। ਧੰਨਵਾਦ ਬਾਈ, ਤੁਸੀਂ ਇੰਨਾ ਉਪਰਾਲਾ ਕਰ ਰਹੇ ਹੋ, ਹਨਾ।
ਠੀਕ ਠੀਕ ਹੈ ਬਾਈ। ਠੀਕ ਆਹ ਨੰਬਰ ਤੁਹਾਡਾ ਚੱਲ ਰਿਹਾ ਪੱਕਾ ਹੈ?
ਹਾਂ ਹਾਂ, ਇਹੀ ਨੰਬਰ ਆ ਬਾਈ। ਮੈਂ ਤਾਂ ਆਖਿਆ ਸਮਝ ਮੈਂ ਆਪਣੇ ਤਾਂ ਨੰਬਰ ਵੀ ਮਿਲਦੇ ਜੁਲਦੇ ਨੇ ਕਿ ਨਹੀਂ, ਮੈਂ ਕਿਹਾ ਤਿੰਨ ਅੱਖਰਾਂ ਦਾ ਹੀ ਫਰਕ ਹੈ।
ਠੀਕ ਹਾਂ ਠੀਕ ਹੈ ਠੀਕ ਹੈ ਜੀ, ਠੀਕ ਹੈ ਜੀ, ਓਕੇ।
ਠੀਕ ਆ ਬਾਈ, ਠੀਕ ਆ, ਓਕੇ ਬਾਈ, thank you ਜੀ। ਹਾਂਜੀ ਭਰਾਵੋ, ਕੀ ਹਾਲ ਨੇ ਬਾਈ ਜੀ? ਠੀਕ ਹੋ? ਸਤਿ ਸ਼੍ਰੀ ਅਕਾਲ ਪਹਿਲਾਂ ਸਾਰੇ ਵੀਰਾਂ ਨੂੰ ਬਾਈ। ਲਓ ਜੀ ਭਰਾਵੋ, ਅੱਜ ਬਾਈ ਆਪਾਂ ਗੱਲਬਾਤ ਕਰਦੇ ਆਂਗੇ ਸ਼ੇਰ ਵਾਲੇ ਮੁੱਦੇ ਤੇ, ਜਿਹੜੀ ਕਿ ਯਾਨੀ ਕਿ ਕੱਲ ਆਪਾਂ ਵੀਡੀਓ ਬਣਾਈ ਸੀਗੀ ਤੇ ਕੱਲ ਸੀਗੀ, ਕੱਲ ਇੱਕੀ ਅਗਸਤ ਦੀ ਬਾਈ, ਹਨਾ? ਹਾਂ, ਕੱਲ ਇੱਕੀ ਅਗਸਤ ਸੀਗੀ ਤੇ ਅੱਜ ਆ ਬਾਈ ਅਗਸਤ। ਕੱਲ ਇੱਕੀ ਅਗਸਤ ਨੂੰ ਸ਼ਾਮ ਨੂੰ ਜਦੋਂ ਮੈਂ ਵੀਡੀਓ ਬਣਾ ਕੇ ਆਇਆ ਵੀ ਗੱਗੜਪੁਰ ਪਿੰਡ ਦੇ ਵਿੱਚ ਜਿਹੜੇ ਉਹਨਾਂ ਨੇ ਲਾਏ ਸੀਗੇ ਦੋ ਥਾਵੇਂ, ਪਤਾ ਨਹੀਂ ਤਿੰਨ ਥਾਵੇਂ ਲਾਏ ਸੀ ਉਹਨਾਂ ਨੇ ਬਾਈ ਜਾਲ, ਉਹਨੂੰ ਸ਼ੇਰ ਨੂੰ ਫੜਨ ਵਾਸਤੇ। ਉੱਥੇ ਕੀ ਹੋਇਆ, ਉਹ ਜਾਲ ਉਹਨਾਂ ਨੇ ਉਹ ਜਗ੍ਹਾ ਤੇ ਲਾਏ ਸੀਗੇ ਵੀ ਜਿਹੜੀ ਜਗ੍ਹਾ ਤੇ ਸੀਗਾ ਵੀ ਜਿੱਥੇ ਸ਼ੇਰ ਮੰਨ ਲਓ ਵੀ ਉਹਦਨੇ ਜਿਵੇਂ ਇੱਕੀ ਅਗਸਤ ਵਾਲਾ ਦਿਨ ਹੈਗਾ ਤੇ ਅੱਜ ਜਿਹੜੀ ਰਾਤ ਲੰਘ ਕੇ ਗਈ ਆ ਉੱਥੇ ਜਿੱਥੇ ਉਹ ਗੇੜੇ ਦੇ ਕੇ ਗਿਆ ਸੀ ਉਹ ਜਗ੍ਹਾ ਤੇ ਲਾਤੇ। ਪਰ ਉਦੋਂ ਬਾਅਦ ਜਿਹੜੀ ਅੱਜ ਬਾਈ ਅਗਸਤ ਵਾਲੀ ਮੰਨ ਲਓ ਇੱਕੀ ਅਗਸਤ ਦਿਨ ਤੋਂ ਬਾਅਦ ਰਾਤ ਆਈ ਆ, ਜਦੋਂ ਬਾਈ ਅਗਸਤ ਅੱਜ ਵਾਲਾ ਦਿਨ ਆਇਆ ਤਾਂ ਅੱਜ ਰਾਤ ਨੂੰ ਉਹਨੇ ਜਿਹੜਾ ਲਵੇ ਇੱਕ ਪਿੰਡ ਹੈਗਾ, ਜਿਵੇਂ ਬਲਵਾੜ ਕਲਾਂ ਹੋ ਗਿਆ, ਬਲਵਾੜ ਖੁਰਦ ਹੋ ਗਿਆ ਤੇ ਘਰਾਚੋਂ ਹੋ ਗਿਆ, ਗੱਗੜਪੁਰ ਹੋ ਗਿਆ, ਕਲੌਦੀ ਹੋ ਗਿਆ ਤੇ ਹੋਰ ਕਈ ਪਿੰਡ ਨੇ। ਹਾਂ, ਕਲੌਦੀ ਪਿੰਡ ਦੇ ਵਿੱਚ ਤੁਸੀਂ ਉੱਪਰ ਚੱਲਦੇ ਹੋਏ ਦੇਖੋਗੇ ਬਾਈ, ਇਹ ਜਿਹੜੇ ਸੀਸੀਟੀਵੀ ਫੁਟੇਜ ਦੇ ਵਿੱਚ ਆਇਆਗਾ, ਪਰ ਉਹ ਕੈਮਰੇ ਥੋੜੇ ਜਿਹੇ ਮੈਨੂੰ ਐਂ ਲੱਗਦਾ ਵੀ ਉਹਦੀ ਐਚਡੀ ਕੁਆਲਿਟੀ ਇੰਨੀ ਹੈ ਨਹੀਂ ਸੀਗੀ ਤੇ ਜਿਹਦੇ ਕਰਕੇ ਵੀ ਇੰਨਾ ਘੱਟ ਪਤਾ ਲੱਗ ਰਿਹਾ। ਪਰ ਤੁਸੀਂ ਜਿਹੜੀ ਚਾਲ ਆ ਗਈ, ਤੋਰ ਆ ਗਈ, ਉਹ ਦੇਖੋ ਵੀ ਕਿਸ ਤਰੀਕੇ ਨਾਲ ਜਿਹੜਾ ਇਹ ਜਾਨਵਰ ਹੌਲੀ ਹੌਲੀ ਤੁਰਿਆ ਆਉਂਦਾ। ਤੁਸੀਂ ਆਪ ਹੀ ਸੋਚ ਕੇ ਦੇਖ ਲਓ, ਜੇ ਆਪਾਂ ਕਹਿ ਦਈਏ ਕੋਈ ਕੁੱਤਾ ਹੈਗਾ ਜਾਂ ਕੁਝ ਹੋਰ ਹੈਗਾ, ਤਾਂ ਕੁੱਤੇ ਦੀ ਇਹੋ ਜਿਹੀ ਚਾਲ ਕਦੇ ਵੀ ਨਹੀਂ ਹੋ ਸਕਦੀ। ਇੰਨਾ ਮਟਕ ਮਟਕ ਕੇ ਤੁਰਨਾ, ਜਿਵੇਂ ਆਪਾਂ ਕਹਿੰਦੇ ਵੀ ਝੂਲ ਝੂਲ ਕੇ ਜਾਣਾ ਕਿਸੇ ਵੀ ਚੀਜ਼ ਨੇ ਨਾ, ਤਾਂ ਉਹ ਇੱਕ ਭਰਾਵੋ ਸ਼ੇਰ, ਚੀਤਾ, ਤੇਂਦੂਆ ਕੁਝ ਵੀ ਕਹਿ ਲਓ ਵੀ ਜਿਹੜੀ ਇਹ ਪ੍ਰਜਾਤੀ ਹੈਗੀ ਇੱਕ ਭੈੜਾ ਜਾਨਵਰ ਹੋਣ ਦੀ ਵੀ ਜਿਹੜਾ ਕਿਸੇ ਨੂੰ ਨੁਕਸਾਨ ਪਹੁੰਚਾ ਸਕਦਾਗਾ, ਤਾਂ ਉਹਦੀ ਬਾਈ ਜੀ ਇਹ ਚਾਲ ਚਾਲ ਆ ਗਈ, ਤੋਰ ਆ ਗਈ। ਤੇ ਉਹਦੇ ਆਪਾਂ ਕਲਿੱਪ ਤੁਸੀਂ ਉੱਪਰ ਦੇਖੀ ਜਾਂਦੇ ਹੋਗੇ। ਬਾਕੀ ਮੇਰੀ ਦੁਬਾਰੇ ਫੇਰ ਪਿੰਡ ਵਾਲੇ ਵੀਰਾਂ ਨਾਲ ਗੱਲਬਾਤ ਹੋਈ ਹੈਗੀ, ਮੈਂ ਕਿਹਾ ਬਾਈ ਕੀ ਅਪਡੇਟ ਆ, ਕੀ ਸਿਸਟਮ ਆ, ਕੀ ਉਹ ਆ ਹਨਾ। ਉਹ ਵੀ ਕਹਿੰਦੇ ਬਾਈ ਸਾਰੇ ਬੰਦੇ ਪੂਰੇ ਚੁਕੰਨੇ ਹੋਏ ਬਣੇਗੇ ਤੇ ਕਹਿੰਦੇ ਬਾਕੀ ਹੋਰ ਵੀ ਜਿਹੜੇ ਕਿਸੇ ਦੇ ਆਪਾਂ ਕਹਿ ਦਈਏ ਕੈਮਰੇ ਵਗੈਰਾ ਲੱਗੇ ਪਏ ਨੇ ਜਾਂ ਜੋ ਵੀ ਕੋਈ ਉਹ ਆ, ਉਹਦੇ ਵਿੱਚ ਸਾਰੀ ਗੱਲਬਾਤ ਦੇਖੀ ਜਾਂਦੇ ਨੇ ਵੀ ਕਿਸੇ ਹੋਰ ਦੇ ਕੈਮਰਿਆਂ 'ਚ ਦੇਖਣਾ। ਜਿਹੜੇ ਇਹ ਤੁਸੀਂ ਉੱਤੇ ਲੱਗੀ ਹੋਈ ਇਹ ਦੇਖ ਰਹੇ ਹੋ, ਫੋਟੋ ਲੱਗੀ ਹੋਈ ਦੇਖ ਰਹੇ ਹੋਗੇ, ਇੱਥੇ ਉਹਨਾਂ ਨੇ ਬਕਾਇਦਾ ਜਿਹੜੀਆਂ ਸਵੇਰ ਨੂੰ ਫੋਟੋਆਂ ਨੇ ਪੰਜਿਆਂ ਦੀਆਂ, ਉਹ ਵੀ ਮਿਲਾ ਕੇ ਦੇਖੀਆਂ ਨੇਗੀਆਂ ਤੇ ਪ੍ਰਸ਼ਾਸਨ ਵਾਲੇ ਬੰਦਿਆਂ ਨੇ ਵੀ ਉੱਥੇ ਜਾ ਕੇ ਦੇਖਿਆ, ਕਹਿੰਦੇ ਹਾਂ ਵੀ ਵਾਕਈ ਇਹ ਗੱਲ ਸਹੀ ਆ ਵੀ ਇੱਥੋਂ ਗਲੀ ਦੇ ਵਿੱਚੋਂ ਜਿਹੜਾ ਹੈਗਾ ਉਹ ਲੰਘਿਆ ਪਿਆ ਤੇ ਇਹ ਜਿਹੜਾ ਸੀਸੀਟੀਵੀ ਫੁਟੇਜ ਦੇ ਵਿੱਚ ਆਇਆ ਪਿਆ। ਬਾਕੀ ਮੈਂ ਹੁਣ ਬੇਨਤੀ ਉਹ ਵੀਰਾਂ ਨੂੰ ਕਰਦਾ ਜਿਹੜੇ ਵੀਰ ਬਾਈ ਇਸ ਚੀਜ਼ ਨੂੰ ਮਜ਼ਾਕ ਲੈਂਦੇ ਨੇ, ਇਹ ਭਰਾਵੋ ਕੋਈ ਮਜ਼ਾਕ ਵਾਲੀ ਗੱਲ ਨਹੀਂ ਹੈਗੀ ਬਾਈ। ਜਦੋਂ ਕਿਸੇ ਤੇ ਵਿਪਤਾ ਬਣਦੀ ਆ ਨਾ, ਜਾਂ ਜਿਹੜਾ ਕੋਈ ਵੀਰ ਆਪਾਂ ਕਹੀਏ ਵੀ ਕੋਈ ਭੈਣ ਭਰਾ ਇਹਨੂੰ ਦੇਖ ਲੈਂਦਾਗਾ ਵੀ ਆਹ ਉੱਤੋਂ ਲੰਘਿਆ ਪਿਆਗਾ, ਜਾਂ ਕਿਸੇ ਬੰਦੇ ਨੇ ਆਪਾਂ ਕਹਿ ਦਈਏ ਵੀ ਦਰਸ਼ਨ ਕਰ ਲਏ, ਤਾਂ ਮੁੜ ਕੇ ਬਾਈ ਉਸੇ ਬੰਦੇ ਨੂੰ ਪਤਾ ਵੀ ਕੀ ਭਾਅ ਵਿਕਦੀ ਹੈਗੀ। ਕਿਉਂ ਮੁੜ ਕੇ ਬੰਦੇ ਦੀਆਂ ਭਰਾਵੋ ਲੱਤਾਂ ਨਹੀਂ ਆਪਾਂ ਕਹਿ ਦਈਏ ਕੰਬਣੋਂ ਹਟਦੀਆਂ, ਇੱਕ ਇਹੋ ਜਿਹਾ ਸਿਸਟਮ ਹੋ ਜਾਂਦਾਗਾ ਜਿਹੜੇ ਬੰਦੇ ਨੇ ਦੇਖਿਆ ਹੋਵੇ। ਬਾਕੀ ਆਸ ਕਰਦੇ ਆਂਗੇ ਵੀ ਪ੍ਰਮਾਤਮਾ ਕਿਰਪਾ ਕਰੇ, ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ, ਕਿਸੇ ਦਾ ਕੋਈ ਉਹ ਨਾ ਹੋਵੇ ਹਨਾ, ਤੇ ਵੀ ਸਾਰੇ ਸੁੱਖ ਸ਼ਾਂਤੀ ਨਾਲ ਸਾਡਾ ਪੰਜਾਬ ਵਸੇ। ਤੇ ਜਦੋਂ ਕਿਤੋਂ ਵੀ ਇਹ ਜਾਨਵਰ ਆ ਜਿਹੜਾ ਉਹ ਪ੍ਰਸ਼ਾਸਨ ਦੇ ਧਿਆਨ ਚ ਆਉਂਦਾ, ਕਿਤੇ ਵੀ ਪਿੰਜਰੇ ਦੇ ਵਿੱਚ ਫਸਦਾ ਜਾਂ ਕੁਝ ਵੀ ਉਹ ਹੁੰਦਾਗਾ, ਤਾਂ ਉੱਥੇ ਇਹਦੇ ਕੋਈ ਵੀ ਜਿਹੜੀ ਆ ਕੋਈ ਕਾਰਵਾਈ ਹੋ ਸਕੇ ਤੇ ਇਹਨੂੰ ਫੜ ਕੇ ਜਿਹੜਾ ਦੁਬਾਰੇ ਫੇਰ ਜਿਹੜਾ ਜੰਗਲ ਆ ਉਹਦੇ ਵਿੱਚ ਬਈ ਇਹਨੂੰ ਛੱਡਿਆ ਜਾ ਸਕੇ। ਬਾਕੀ ਆਜੋ ਆਪਾਂ ਵੀਰਾਂ ਨਾਲ ਗੱਲਬਾਤ ਕਰਦੇ ਆ, ਪਿੰਡ ਵਾਲਿਆਂ ਨਾਲ, ਤੇ ਦੱਸਦੇ ਆ ਵੀ ਉਹ ਕੀ ਕਹਿੰਦੇ ਨੇਗੇ।